ਸਾਂਝੀ ਕਰਾਂਗੇ।
ਓਮ ਹਰਿ ਹਰਿ ਸਤਿਗੁਰਦੇਵ ਦੀਨ ਦਿਆਲ ਜਗਤ ਪਿਤਾ ਪਰਮੇਸ਼ਰ ਸੁਆਮੀ, ਘਟ ਘਟ ਕੇ ਪ੍ਰਭੂ ਅੰਤਰਜਾਮੀ, ਜੋਤੀ ਸਰੂਪ ਸਰਬ ਸ਼ਕਤੀਮਾਨਿਆ ਨਮः। ਇਹ ਸਨਾਤਨ ਧਰਮ ਚ ਇਹ ਪਰਮਹੰਸ ਗੱਦੀ ਹੀਰਾਪੁਰੀ ਅਦਵੈਤ ਮਤ, ਇਹ ਅਖਾੜਾ ਨਿਰੰਜਨੀ ਅਖਾੜੇ ਦੇ ਨਾਲ ਜਿਹੜਾ ਸਾਡਾ ਇਹ ਸੰਪਰਕ ਹੈ, ਉਹਦੇ ਨਾਲ ਅਸੀਂ ਜੁੜੇ ਹਾਂ। ਜਿਹੜੇ ਤੇ ਜਿਹੜੇ ਸਾਡੇ ਮਹਾਰਾਜ ਜੀ ਸੁਆਮੀ ਹੀਰਾਨੰਦ ਉੱਨੀ ਸੌ ਛੱਬੀ ਦੇ ਵਿੱਚ ਉੱਤਰਾਖੰਡ ਚੋਂ ਇੱਥੇ ਇੱਥੇ ਆਏ। ਉਸ ਤੋਂ ਬਾਅਦ ਉੱਨੀ ਸੌ ਛੱਤੀ ਦੇ ਵਿੱਚ ਸੁਆਮੀ ਬੋਧਾਨੰਦ ਬੋਧਾਨੰਦ ਜੀ ਨੇ ਡੇਰਾ ਜਿਹੜੇ ਡੇਰੇ ਦੀ ਸੇਵਾ ਕੀਤੀ। ਸਾਡਾ ਪਰਿਵਾਰ ਇਹ ਬੈਕ ਜਿਹੜੇ ਬੈਕਗਰਾਉਂਡ ਹੈ ਸਾਡੇ, ਇਹ ਬਟਾਲਾ ਦੇ ਲਾਗੇ ਪਿੰਡ ਸ਼ਾਮਪੁਰੇ। ਮੇਰਾ ਨਾਮ ਜੋਗਿੰਦਰ ਸਿੰਘ ਸੀ। ਹੁਣ ਵੀ ਵੀਹ ਸੌ ਦਸ ਤੋਂ ਲੈ ਵੀਹ ਸੌ ਦਸ ਤੋਂ ਮਹਾਰਾਜ ਜੀ ਨੇ ਮੇਰਾ ਨਾਂ ਜਿਹੜਾ ਸੀ ਉਹ ਯੋਗੇਸ਼ਵਰਾਨੰਦ ਰੱਖ ਦਿੱਤਾ। ਮੈਂ ਤੇ ਯੋਗੇਸ਼ਵਰਾਨੰਦ ਦੇ ਨਾਂ ਤੇ ਮੈਂ ਜਾਣਿਆ ਜਾਂਦਾ ਹਾਂ। ਮਹਾਰਾਜ ਨੇ ਮੈਨੂੰ ਕੈਨੇਡਾ ਤੋਂ ਦੋ ਹਜ਼ਾਰ ਨੌ ਚ ਸੱਦਿਆ, ਦਸ ਚ ਇੱਥੇ ਮੈਨੂੰ ਉਹਨਾਂ ਸੰਨਿਆਸੀ ਬਣਾ ਕੇ ਸੰਨਿਆਸ ਧਾਰਿਆ। ਦਸ ਚ ਸੰਨਿਆਸ ਧਾਰ ਕੇ ਤੇ ਇੱਥੋਂ ਦੇ ਮਹੰਤ ਬਣਾ ਦਿੱਤਾ। ਤੇ ਫਿਰ ਮੈਂ ਬਾਕੀ ਡੇਰੇ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਮੈਂ ਉਦੋਂ ਤੋਂ ਲੈ ਕੇ ਇੰਨੇ ਕਿ ਸੌ ਦੋ ਸੌ ਬੂਟਾ ਵੀ ਇੱਕ ਤਿੰਨ ਚਾਰ ਕਨਾਲਾਂ 'ਚ ਅੰਬ, ਲੀਚੀਆਂ, ਜਾਮਨੂੰ ਤੇ ਕਾਫੀ ਬੂਟੇ ਲਗਾਏ ਤੇ ਉਹ ਜਿਹੜੇ ਹੁਣ ਫਲ ਦੇ ਰਹੇ ਨੇ ਦਸਾਂ ਸਾਲਾਂ 'ਚ। ਇਹ ਜੀ ਡੇਰਾ ਇਹ ਡੇਰਾ ਉੱਨੀ ਸੌ ਤੇ ਛੱਬੀ ਤੋਂ ਸਟਾਰਟ ਹੈ ਇੱਥੇ, ਤੇ ਸੰਗਤ ਜਿਹੜੀ ਹੈ ਸਾਰੇ ਹਿੰਦੁਸਤਾਨ ਤੋਂ ਇੱਥੇ ਸੰਗਤ ਆਉਂਦੀ ਹੈ। ਘੱਟ ਤੋਂ ਘੱਟ ਡੇਢ ਸੌ ਫੈਮਿਲੀ ਜਿਹੜੀ ਦਿੱਲੀ ਦੀ ਹੈ, ਸੰਗਰੂਰ ਤੋਂ, ਨਾਭੇ ਤੋਂ, ਕਪੂਰਥਲੇ ਤੋਂ, ਸਾਰੇ ਪੰਜਾਬ ਤੋਂ ਜਿਹੜੀ ਇਹ ਸੰਗਤ ਆਉਂਦੀ ਹੈ ਇੱਥੇ। ਇਸ ਡੇਰੇ ਦੇ ਨਾਲ ਜਿਵੇਂ ਸ਼ਿਮਲੇ, ਚਹਿਲ, ਸਰਹੰਦ, ਸੰਗਰੂਰ, ਨਾਭਾ, ਇਹ ਤਿੰਨ ਚਾਰ ਜਿਹੜੀਆਂ ਸ਼ਾਖਾ ਨੇ ਇਸ ਇਸ ਡੇਰੇ ਦੇ ਨਾਲ ਜੁੜੀਆਂ ਨੇ ਜੀ, ਇਹ ਡੇਰੇ ਦੇ ਅੰਡਰ ਨੇ। ਹਾਂਜੀ, ਰੁਕਣ ਦਾ ਇੱਥੇ ਇਸ ਤਰ੍ਹਾਂ ਕਿ ਪੰਜਾਹ ਸੱਠ ਕਮਰੇ ਨੇ ਡੇਰੇ ਦੇ। ਜਦੋਂ ਕੋਈ ਆਪਣੀ I D ਵਿਖਾਲ ਕੇ ਸਾਨੂੰ ਦੱਸਦਾ ਕਿ ਮੈਂ ਇੱਥੋਂ ਆਇਆ, ਫਲਾਣਾ ਸੰਤ ਹਾਂ, ਫਿਰ ਉਹਨੂੰ ਅਸੀਂ ਉਹ ਕਮਰਾ ਦਿੰਦੇ ਹਾਂ ਜੀ।
ਤੇ ਵੀ ਸੰਗਤ ਇੱਥੇ, ਮਤਲਬ ਜਦੋਂ ਸੰਗਤ ਆਉਂਦੀ ਹੈ, ਸੰਗਤ ਰਹਿੰਦੀ ਹੈ। ਡੇਰੇ ਦੇ ਵਿੱਚ ਖੂਹ ਹੈ, ਮਤਲਬ ਕਾਫੀ ਟੂਟੀਆਂ ਟੂਟੀਆਂ ਲਾਈਆਂ ਨੇ, ਨਹਾਉਣ ਨਹਾਉਣ ਦੀ ਵਿਵਸਥਾ ਡੇ- ਡੇਰੇ ਦੇ ਵਿੱਚ। ਆਪਣੇ ਸਾਡੇ ਇੱਥੇ ਅਹ, ਘੱਟ ਤੋਂ ਘੱਟ ਦੋ ਤਿੰਨ ਸੌ ਬੰਦਾ ਸੌਂ ਸਕਦਾ, ਜਿਹੜਾ ਅਸਾਂ ਹਾਲ ਬਣਾਇਆ, ਕਮਰੇ ਬਣਾਏ ਜਿਹੜੇ ਨਾਲ ਬੜਾ ਸੋਹਣਾ ਵਾਸ਼ਰੂਮ ਦੀ ਵਿਵਸਥਾ ਹੈ। ਲੰਗਰ ਲੰਗਰ ਵਿਵਸਥਾ ਜੀ, ਜਦੋਂ ਕੋਈ ਆਉਂਦਾ ਉਹਨੂੰ ਲੰਗਰ ਛਕਾਇਆ ਜਾਂਦਾ। ਮੋਸਟਲੀ ਬਾਰਾਂ ਘੰਟੇ, ਸਵੇਰ ਤੋਂ ਲੈ ਕੇ ਅੱਠ ਨੌ ਵਜੇ ਤੋਂ ਸ਼ਾਮ ਦੇ ਸੱਤ ਵਜੇ ਤੱਕ ਜਿਹੜਾ ਲੰਗਰ ਉਹ ਸਾਡੇ ਚੱਲਦਾ ਹੈ। ਇਹ ਲੰਗਰ ਲੰਗਰ ਲਾਉਂਦੇ ਆ ਜੀ ਅਸੀਂ ਤੇ ਲੰਗਰ ਬਾਰਾਂ ਬਾਰਾਂ ਘੰਟੇ ਤੱਕ ਮਤਲਬ ਲੰਗਰ ਜਿਹੜਾ ਚਾਲੂ ਰਹਿੰਦਾ। ਲੰਗਰ ਜਿਹੜਾ ਇੱਥੇ ਬੜਾ ਸਾਫ਼ ਸਫਾਈ ਦਾ, ਬਹੁਤ ਸਾਫ਼ ਸਫਾਈ ਰਹਿੰਦੀ ਹੈ ਤੇ ਲੇਡੀਜ਼ ਕੰਮ ਕਰਦੀਆਂ ਨੇ ਇੱਥੇ, ਬਾਹਰੋਂ ਸੰਗਤ ਦੀਆਂ ਆ ਕੇ ਲੇਡੀਜ਼ ਕੰਮ ਕਰਦੀਆਂ ਨੇ। ਲੰਗਰ ਪਕਾਇਆ ਜਾਂਦਾ ਤੇ ਸ਼ੁੱਧਤਾ ਦਾ ਲੰਗਰ ਹੈ, ਕੋਈ ਉਹੋ ਜਿਹਾ ਨਹੀਂ ਵੀ ਐਵੇਂ ਕੋਈ ਵੈਜੀਟੇਰੀਅਨ ਜਾਂ, ਬਿਲਕੁਲ ਸਫਾਈ ਰੱਖੀ ਦੀ ਹੈ। ਮਤਲਬ ਕੋਈ ਵੀ ਜਿਹੜੀ ਚੀਜ਼ ਹੈ, ਮਤਲਬ ਇੱਧਰ ਉੱਧਰ ਨਹੀਂ, ਅਸੀਂ ਖਲਾਰਾ ਨਹੀਂ ਪਾਇਆ। ਸਫਾਈ ਬਾਹਰ ਵਾਂਗੂ ਸਫਾਈ ਰੱਖੀ ਦੀ, ਜਿਸ ਤਰ੍ਹਾਂ ਬਾਹਰਲੀ ਕੰਟਰੀ ਸਫਾਈ ਰੱਖਦੇ। ਇਸ ਤਰ੍ਹਾਂ ਜੀ ਇੱਥੇ ਜਦੋਂ ਮੈਂ ਮੈਨੂੰ ਮਹਾਰਾਜ ਨੇ ਇੱਥੇ ਬਹਾਲਿਆ ਤੇ ਉਦੋਂ ਦੋ ਕੁ ਗਾਈਆਂ ਸੀ ਮਹਾਰਾਜ ਕੋਲ ਤੇ ਡੇਰੇ ਦੇ ਅੰਦਰ ਹੀ ਬੰਨ੍ਹਦੇ ਹੁੰਦੇ ਸੀ ਉਹ। ਮੈਂ ਬਾਹਰ ਗਊਆਂ ਦੀ ਵਿਵਸਥਾ ਡੇਰੇ ਤੋਂ ਬਾਹਰ ਵਾਰ ਗਊਸ਼ਾਲਾ, ਚਾਰ ਪੰਜ ਏਕੜ ਦੇ ਵਿੱਚ ਬੂਟੇ ਲਾਏ, ਦਰਖਤ ਲਾਏ ਤੇ ਵਿੱਚ ਗਊਸ਼ਾਲਾ, ਸੱਤ ਅੱਠ ਦਸ ਗਾਈਆਂ ਰੱਖੀਆਂ ਨੇ, ਵਿੱਚ ਵੱਛੇ ਵੱਛੀਆਂ ਨੇ, ਪੰਦਰਾਂ ਸੋਲਾਂ ਡੰਗਰ ਨੇ ਮਤਲਬ, ਤੇ ਬਹੁਤ ਧਿਆਨ ਰੱਖਿਆ ਜਾਂਦਾ ਜੀ। ਮਹੀਨੇ ਦੀ ਮਹੀ- ਮਹੀਨੇ ਦੀ ਦਸ ਮਹੀਨੇ ਦੀ ਅਸੀਂ ਨੌ ਦਸ ਹਜ਼ਾਰ ਦੀ ਫੀਡ ਜਿਹੜੀ ਉਹ ਗਾਈਆਂ ਵਾਸਤੇ, ਪੱਠੇ, ਫੀਡ ਸਪੈਸ਼ਲ ਨਵਾਇਆ ਜਾਂਦਾ ਉਹਨਾਂ ਨੂੰ। ਉਹਨਾਂ ਦੀਆਂ ਟੂਟੀਆਂ ਬਣਾਈਆਂ ਨੇ, ਉਹਨਾਂ ਦੇ ਨਾਲ ਉਹਨਾਂ ਦੀ ਅਹ, ਬਣਾਈ ਹੈ, ਖੁਰਲੀ ਬਣਾਈ ਹੈ। ਉਹ ਤੇ ਫਿਰਨ ਨੂੰ ਬਾਗ ਹੈ ਗਾ- ਗਾਈਆਂ ਵਾਸਤੇ, ਫਿਰਨ ਨੂੰ ਦਰਖਤ ਲੱਗੇ ਨੇ ਬੜੇ ਵਧੀਆ। ਡੇਰੇ ਦੇ ਡੇਰੇ ਦੇ ਨਾਂ ਤੇ ਜ਼- ਜ਼ਮੀਨ ਹੈ ਜੀ, ਇੱਕ ਸੌ ਬਾਈ ਕਨਾਲਾਂ ਜ਼ਮੀਨ ਹੈ ਡੇਰੇ ਦੀ। ਕੁਛ ਲਾਗੇ ਲਾਗੇ ਦੇ ਪਿੰਡਾਂ 'ਚ ਆ, ਕੁਛ ਇਸ ਪਿੰਡ 'ਚ ਆ ਤੇ ਉਹ ਜ਼ਮੀਨ ਜਿਹੜੀ ਆ ਅਸੀਂ ਸੱਤ ਅੱਠ ਕਿੱਲੇ ਵਾਹੁੰਦੇ ਆ, ਬਾਕੀ ਛੇ ਏਕੜਾਂ ਦੇ ਵਿੱਚ ਜਿਹੜਾ ਉਹ ਡੇਰਾ ਹੈ। ਅਜੇ ਡੇਰਾ ਜਿਹੜੀ ਹੈ ਪਹਿਲਾਂ ਸੁਆਮੀ ਹੀਰਾ ਨੰਦ ਜੀ ਨਾਲ ਸੀ, ਉਸ ਤੋਂ ਬਾਅਦ ਸੁਆਮੀ ਬੋਧਾਨੰਦ ਨਾਲ ਇੰਤਕਾਲ ਹੈ ਡੇਰੇ ਦਾ। ਉਸ ਤੋਂ ਬਾਅਦ ਅਹ, ਮੈਂ ਵੀ ਅਪਲਾਈ ਕਰ ਰਿਹਾ ਕਿ ਉਹ ਹੁਣ ਕਿਉਂਕਿ ਮੇਰੀ ਉਮਰ ਸਤੱਤਰ ਈਅਰ ਹੋ ਗਈ ਹੈ ਤੇ ਮੈਂ ਟਰਾਈ ਕਰ ਰਿਹਾ ਕਿ ਅਗਾਂਹ ਇੰਤਕਾਲ ਚੜ੍ਹਾ ਕੇ ਤੇ ਜਿਹੜੀ ਡੇਰੇ ਤੇ ਅਗਲਾ ਜਿਹੜਾ ਕੋਈ ਮਹੰਤ ਬਹਾਲਾਂਗਾ ਤੇ ਉਹਨੂੰ ਇ- ਉਹਦੇ ਨਾਂ ਵਸੀਅਤ ਕੀਤੀ ਜਾਵੇ। ਜੀ ਇਹ ਦਸ ਹਜ਼ਾਰ ਸਕੁਅਰ ਫੁੱਟ ਚ ਹਾਲ ਆ, ਇਹਦੇ ਵੱਡੀ ਸਾਰੀ ਸਟੇਜ ਆ, ਇਹ ਮਹਾਰਾਜ ਦੀ ਸਟੇਜ ਬਣਾਈ। ਇੱਕ ਸਾਈਡ ਤੇ ਇੱਕ ਸਾਈਡ ਤੇ ਕਮਰਾ, ਬਹੁਤ ਵੱਡਾ ਕਮਰਾ ਹੈ, ਬੜਾ ਬੜੀ ਸੋਹਣੀ ਵਿਵਸਥਾ ਆ। ਦੂਸਰੀ ਸਾਈਡ ਤੇ ਕਿਚਨ ਆ, ਸੰਤਾਂ ਨੂੰ ਰੋਟੀ ਖਵਾਉਣ ਵਾਸਤੇ ਕਮਰਾ ਬਣਾ ਹੋਇਆ ਦੋ ਸਾਈਡ ਤੇ। ਬਾਕੀ ਹਾਲ ਹੈ, ਪਹਿਲਾਂ ਪੁਰਾਣਾ ਛੋਟਾ ਹਾਲ ਸੀ, ਉਹਦੇ ਨਾਲ ਅਸੀਂ ਜੋੜ ਕੇ ਦਸ ਹਜ਼ਾਰ ਸਕੁਅਰ ਦਾ ਵੱਡਾ ਹਾਲ, ਮਹਾਰਾਜ ਦੀ ਸਮਾਧੀ ਜਿਹੜੀ ਹੈ ਨਾਲ ਉਹ ਹਜ਼ਾਰ ਕੁ ਸਕੁਅਰ ਫੁੱਟ ਚ ਮਹਾਰਾਜ ਦੀ ਸਮਾਧੀ ਬਣਾਈ ਤੇ ਬਹੁਤ ਬਾਹਰ ਵਰਗਾ ਹਾਲ ਬਣਾਇਆ। ਇਸ ਤਰ੍ਹਾਂ ਨਹੀਂ ਕਿ ਵੀ ਤੇ ਜਿਸ ਤਰ੍ਹਾਂ ਇੱਧਰ ਬਾਹਰ ਜ- ਜਿੰਨੀ ਵੀ ਬਿਲਡਿੰਗ ਬਣੀ ਹੈ, ਬਹੁਤ ਸੋਹਣੀ ਬਿਲਡਿੰਗ ਹੈ, ਲੋਕੀ ਬੜਾ ਪਸੰਦ ਕਰਦੇ ਨੇ। ਕੁਛ ਫੋਟੋਆਂ ਲੱਗੀਆਂ ਨੇ, ਪੱਖੇ ਲੱਗੇ ਨੇ, ਬਹੁਤ ਸਹੂਲਤ ਹੈ ਸੰਗਤ ਵਾਸਤੇ। ਆਪਣੇ ਜਿਹੜੀ ਉਹ ਹਰੀ ਜਿਹੀ ਗੱਡੀ, ਉਹ ਗੱਡੀ ਹੈ ਜਿਹੜੀ ਖਲੋਤੀ ਹੈ, ਉੱਨੀ ਸੌ ਚੁਰੰਜਾ ਚ ਮਹਾਰਾਜ ਨੇ, ਉਨੱਤੀ ਸੌ ਪੰਜਾਹ ਨੰਬਰ ਉਹਦਾ, ਉੱਨੀ ਸੌ ਚੁਰੰਜਾ ਚ ਮਹਾਰਾਜ ਨੇ ਇਹ ਗੱਡੀ ਲਈ ਵੋਕਸਵੈਗਨ ਇਹ ਗੱਡੀ ਬੜੀ ਬੜੀ ਅਸੀਂ ਸਾਂਭ ਕੇ ਰੱਖੀ, ਬੜੀ ਇਹ ਗੱਡੀ ਮਹਾਰਾਜ ਦੀ ਨਿਸ਼ਾਨੀ ਹੈ, ਸੁਆਮੀ ਹੀਰਾਨੰਦ ਜੀ ਦੀ ਰੱਖੀ। ਉਹਨੂੰ ਲੋਕੀ ਬੜਾ ਪਸੰਦ ਕਰਦੇ ਨੇ, ਐਂਟੀਕੂ ਹੈ ਤੇ ਬ- ਬਹੁਤ ਉਹਦੀ ਰਾਖੀ ਵੀ ਰੱਖੀ ਦੀ ਹੈ, ਸਾਂਭ ਕੇ ਰੱਖੀ ਦੀ ਹੈ, ਸਫਾਈ ਵੀ ਕਰੀ ਦੀ ਉਹਦੀ। ਇੱਥੇ ਜੀ ਅਸੀਂ ਬਾਰਾਂ ਬਾਰਾਂ ਸੰਗਰਾਂਦਾਂ ਮਨਾਉਂਦੇ ਹਾਂ, ਤਿੰਨ ਚਾਰ ਨਿਰਵਾਣ ਦਿਵਸ ਮਨਾਉਂਦੇ, ਵੱਡੇ ਮਹਾਰਾਜ ਦਾ, ਸੁਆਮੀ ਬੋਧਾਨੰਦ ਦਾ, ਬਾਕੀ ਕੁਛ ਦਿਨ ਮਨਾਏ ਜਾਂਦੇ ਨੇ। ਇਹ ਜੀ ਸੱਤ ਜਨਵਰੀ ਨੂੰ ਮਹਾਰਾਜ ਦਾ ਨਿਰਵਾਣ ਦਿਵਸ, ਮਹਾਰਾਜ ਸੁਆਮੀ ਹੀਰਾਨੰਦ ਜੀ ਦਾ, ਤੇ ਤਿੰਨ ਜਨਵਰੀ ਨੂੰ ਅੰਮ੍ਰਿਤਸਰ ਦੇ ਬਾਈ ਜੀ ਉਹਨਾਂ ਦਾ, ਤੇ ਗੁਰਪੁੰਨਿਆ ਜਿਹੜੀ ਉਹ ਬੜੀ ਮਸ਼ਹੂਰ ਹੈ ਇੱਥੋਂ ਦੀ। ਇੱਥੇ ਬੜਾ ਮੇਲਾ ਗੁਰਪੁੰਨਿਆ ਵਾਲੇ ਦਿਨ, ਇੱਥੇ ਗੁਰਪੁੰਨਿਆ ਵਾਲੇ ਦਿਨ ਇੱਥੇ ਬਹੁਤ ਵਧੀਆ ਜਿਹੜਾ ਉਹ ਮੇਲਾ ਤਗੜਾ ਲੱਗਦਾ, ਬੜੀ ਕਾਫੀ ਸੰਗਤ ਆਉਂਦੀ ਹੈ ਇੱਥੇ। ਮਹਾਰਾਜ ਸੁਆਮੀ ਹੀਰਾਨੰਦ ਜੀ ਦੇ ਬਾਬ ਦਸ ਬਾਰਾਂ ਏਕੜ 'ਚ ਬਾਰ੍ਹਵੀਂ ਤੱਕ ਸਕੂਲ ਬਣਾਇਆ ਉੱਥੇ। ਉਹ ਹੁਣ ਤੇ ਉਹ ਗੌਰਮੈਂਟ ਕੋ ਗੌਰਮੈਂਟ ਸਕੂਲ ਹੋ ਗਿਆ। ਉਹ ਮਹਾਰਾਜ ਨੇ ਸਕੂਲ ਬਣਾਇਆ ਤੇ ਬਾਰ੍ਹਵੀਂ ਤੱਕ ਸਿੱਖਿਆ ਦਿੱਤੀ ਜਾਂਦੀ ਹੈ ਇਸ ਇਸ ਡੇਰੇ ਵੱਲੋਂ ਜਿਹੜਾ ਬਣਾਇਆ ਸਕੂਲ। ਡੇਰੇ ਵਿੱਚ ਅਸੀਂ ਜਿਹੜਾ ਸੁਆਮੀ ਹੀਰਾਨੰਦ ਦਾ ਗ੍ਰੰਥ ਹੈ, ਉਹਦਾ ਅਸੀਂ ਮਹੀਨੇ ਦੇ ਮਹੀਨੇ ਅਧਿਐਨ ਕਰਦੇ ਹਾਂ, ਤੇ ਜੇ ਕੋਈ ਆਉਂਦਾ ਤੇ ਉਹਨੂੰ ਅਸੀਂ ਨਾਮ ਦਿੰਦੇ ਹਾਂ, ਯੋਗਾ ਬਾਰੇ ਥੋੜ੍ਹਾ ਬਹੁਤਾ ਦੱਸਦੇ ਹਾਂ ਅਸੀਂ, ਤੇ ਇਸ ਤਰ੍ਹਾਂ ਵੈਜੀਟੇਰੀਅਨ ਬਾਰੇ ਦੱਸਦੇ ਹਾਂ ਕਿ ਜ਼ਿਆਦਾ ਮਤਲਬ ਇਸ ਤਰ੍ਹਾਂ ਵੈਜੀਟੇਰੀਅਨ ਰਹਿਣਾ। ਬਾਕੀ ਅਸੀਂ ਸਤਸੰਗ ਕਰਦੇ ਹਾਂ, ਜਦੋਂ ਵੀ ਕੋਈ ਦਸ ਬਾਰਾਂ ਜੇ ਜਦੋਂ ਵੀ ਸੰਗਤ ਆਉਂਦੀ ਹੈ, ਉਹਨੂੰ ਸਤਸੰਗ ਸੁਣਾਇਆ ਜਾਂਦਾ। ਮੋਸਟਲੀ ਸਤਸੰਗ ਜਿਹੜਾ ਸਾਰੀ ਸੰਗਤ ਲਈ ਬਾਰਾਂ ਸੰਗਰਾਂਦਾਂ, ਚਾਰ ਪੰਜ ਨਰਵਾ, ਸਤਾਰਾਂ ਦਿਨ ਮਨਾਏ ਜਾਂਦੇ ਨੇ ਸਾਲ 'ਚ, ਸਤਾਰਾਂ ਅਠਾਰਾਂ ਦਿਨ ਮੋਸਟਲੀ ਸਤਸੰਗ ਉਦੋਂ। ਤੇ ਜੇ ਸੰਗਤ ਥੋੜ੍ਹੀ ਜਿਹੀ ਜ਼ਿਆਦਾ ਆ ਜਾਏ, ਕਈ ਵਾਰੀ ਬੱਸਾਂ 'ਚ ਆ ਜਾਂਦੀ ਹੈ, ਫਿਰ ਉਹ ਉਹਨਾਂ ਨੂੰ ਹਾਲ 'ਚ ਬਹਾ ਕੇ ਤੇ ਸਤਸੰਗ ਕੀਤਾ ਜਾਂਦਾ। ਲਾਇਬ੍ਰੇਰੀ ਹੈ ਵੀ ਹਾਂਜੀ, ਕਿਤਾਬਾਂ ਹੈਗੀਆਂ ਨੇ ਡੇਰੇ 'ਚ ਬਹੁਤ ਰੱਖੀਆਂ ਕਿਤਾਬਾਂ, ਜਿੰਨੀਆਂ ਵੀ ਆਪਣੇ ਵੇਦ ਗ੍ਰੰਥ, ਪੁਰਾ ਪੁਰਾਣੇ ਵੇਦ ਗ੍ਰੰਥ, ਗੀਤਾ, ਰਮਾਇਣ, ਗੁਰੂ ਗ੍ਰੰਥ ਸਾਹਿਬ ਦੀ ਸਭ ਉਹ ਵੀ ਉਹ ਵੀ ਰੱਖਿਆ ਕਿਤਾਬਾਂ ਦੇ ਵਿੱਚ, ਤੇ ਸਾਰੀ ਨਾਲੇਜ ਦਿੱਤੀ ਜਾਂਦੀ ਹੈ। ਸੰਗਤਾਂ ਨੂੰ ਮੇਰਾ ਸੰਦੇਸ਼ ਹੈ ਕਿ ਜਿੰਨਾ ਟਰਾਈ ਕਰੋ ਕਿ ਜਿੰਨਾ ਵੀ ਵੱਧ ਤੋਂ ਵੱਧ ਤੁਸੀਂ ਵੈਜੀਟੇਰੀਅਨ ਹੋ ਸਕਦੇ ਹੋ, ਘਰਾਂ 'ਚ ਬੂਟੇ ਲਾਓ, ਆਪਣੇ ਦਰਖਤ ਲਾਓ, ਇਹ ਬਹੁਤ ਜ਼ਰੂਰੀ ਹੈ ਵਾਤਾਵਰਨ ਵਾਸਤੇ ਜਿਹੜਾ ਬੜਾ ਜ਼ਰੂਰੀ ਹੈ। ਬਾਕੀ ਵੈਜੀਟੇਰੀਅਨ ਜਿਹਨਾਂ 'ਚ ਘੱਟ ਤੋਂ ਘੱਟ ਤੱਤ ਹੈ, ਉਹ ਸਬਜ਼ੀਆਂ, ਦਾਲਾਂ, ਸਬਜ਼ੀਆਂ ਖਾਓ, ਹਰੇ ਹਰੇ ਹਰੀ ਚੀਜ਼ ਖਾਣੀ ਜਿਹੜੀ, ਉਹਦੇ ਨਾਲ ਤੁਹਾਡੀ ਸਿਹਤ ਠੀਕ ਰਹੇਗੀ। ਓਮ ਹਰੀ ਹਰ ਸਤਿਗੁਰਦੇਵ ਦੀਨ ਦਿਆਲ ਜਗਤ ਪਿਤਾ ਪਰਮੇਸ਼ਰ ਸੁਆਮੀ, ਘਟ ਘਟ ਕੇ ਪ੍ਰਭੂ ਅੰਤਰਜਾਮੀ, ਜੋਤੀ ਸਰੂਪ ਸਰਵ ਸ਼ਕਤੀਮਾਨ ਨਮः। ਓਮ ਸ਼ਾਂਤੀ ਸ਼ਾਂਤੀ ਸ਼ਾਂਤੀ।
ਹਰੀ ਓਮ ਜੀ। ਮੇਰਾ ਨਾਮ ਜਸਬੀਰ ਕੌਰ ਆ ਤੇ ਮਹਾਰਾਜ ਨੇ ਜਦੋਂ ਮੈਂ ਸੰਨਿਆਸ ਲਿਆ, ਸੋਲਾਂ ਚ ਲਿਆ, ਉਸ ਤੋਂ ਬਾਅਦ ਮਹਾਰਾਜ ਨੇ ਮੇਰਾ ਨਾਮ ਪੁੰਨਿਆ ਆਤਮਾਨੰਦ ਰੱਖਿਆ। ਮੈਂ ਇਸ ਡੇਰੇ ਵਿੱਚ ਮੈਨੂੰ ਦਸ ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਤੇ ਚਾਰ ਸਾਲ ਪਹਿਲਾਂ ਮੈਂ ਸੇਵਾ ਕੀਤੀ, ਉਸ ਤੋਂ ਬਾਅਦ ਮਹਾਰਾਜ ਨੇ ਫਿਰ ਮੈਨੂੰ ਸੰਤ ਬਣਾਇਆ। ਤੇ ਗੁਰੂ ਮਹਾਰਾਜ ਵੱਡੇ ਮਹਾਰਾਜ ਦਾ ਹੀ ਆਦੇਸ਼ ਸੀ ਕਿ ਇਹਨੂੰ ਸੰਤ ਜ਼ਰੂਰ ਬਣਾਉਣਾ। ਉਹਨਾਂ ਨੇ ਮੈਨੂੰ ਪਹਿਲਾਂ ਵੀ ਬਹੁਤ ਵਾਰੀ ਲਿਆਉਣਾ ਚਾਹਿਆ, ਪਰ ਮੈਂ ਨਹੀਂ ਆਈ। ਘਰ ਘਰਦਿਆਂ ਦੀ ਮਜਬੂਰੀ ਲਾ ਲਓ ਜਾਂ ਜਿਸ ਤਰ੍ਹਾਂ ਮਰਜ਼ੀ ਲਓ, ਅਖੀਰ ਫਿਰ ਮੈਨੂੰ ਸੰਤ ਬਣਾ ਹੀ ਦਿੱਤਾ। ਤੇ ਗੁਰੂ ਵੱਡੇ ਮਹਾਰਾਜ ਦਾ ਹੀ ਆਸ਼ੀਰਵਾਦ ਸੀ ਮੇਰੇ ਨਾਲ। ਤੇ ਹੁਣ ਮੈਂ ਇੱਥੇ ਸੇਵਾ ਕਰਦੀ ਹਾਂ, ਜੋ ਵੀ ਮੇਰੇ ਕੋਲ ਲੰਗਰ 'ਚ ਹੋ ਸਕੇ, ਸਾਰੀ ਜੋ ਬਾਹਰ ਦੀ ਸੇਵਾ ਸਾਰੀ ਮੈਂ ਆਪਣੇ ਮਨ ਤਨ ਨਾਲ ਕਰਦੀ ਹਾਂ। ਤੇ ਜੋ ਵੀ ਸੰਗਤ ਆਉਂਦੀ ਆ, ਸੰਤ ਆਉਣ, ਸੰਗਤ ਆਵੇ, ਉਹਨਾਂ ਦਾ ਸੇਵਾ ਭਾਵ ਆਪਾਂ ਕਰਦੇ ਹਾਂ, ਉਹਨਾਂ ਨੂੰ ਹਰ ਚੀਜ਼ ਪ੍ਰੋਵਾਈਡ ਕਰਦੇ ਹਾਂ।
ਤੇ ਇਸ ਕਰਕੇ ਬਾਕੀ ਜੋ ਕੋਈ ਸੰਗਤ ਆਵੇ, ਉਹਨਾਂ ਨੂੰ ਆਪਾਂ ਨਾਮ ਸਿਮਰਨ ਦਾ ਵੀ ਆਦੇਸ਼ ਦਿੰਦੇ ਹਾਂ। ਉਹਨਾਂ ਨੂੰ ਦੱਸਦੇ ਹਾਂ ਵੀ ਮੈਡੀਟੇਸ਼ਨ ਤੋਂ ਬਿਨਾਂ ਕੋਈ ਚੀਜ਼ ਨਹੀਂ ਹੈਗੀ। ਹਰ ਬੱਚੇ ਨੂੰ ਦੱਸੀਦਾ, ਵੱਡਿਆਂ ਨੂੰ ਦੱਸੀਦਾ, ਛੋਟਿਆਂ ਨੂੰ, ਸਭ ਨੂੰ ਦੱਸੀਦਾ ਕਿ ਪਰਮਾਤਮਾ ਨੂੰ ਮਿਲਣ ਦਾ ਰਸਤਾ ਕਿਸ ਤਰ੍ਹਾਂ ਮਿਲੀਦਾ, ਉਹ ਸਾਰਾ ਉਹਨਾਂ ਨੂੰ ਐਕਸਪਲੇਨ ਕਰੀਦਾ। ਤੇ ਬਾਕੀ ਲੰਗਰ ਦੀ ਵਿਵਸਥਾ ਬੜੀ ਅੱਛੀ ਆ। ਹਰ ਵੇਲੇ ਚੌਵੀ ਆਵਰ ਕੋਈ ਆਵੇ, ਉਹਨੂੰ ਲੰਗਰ ਹਰ ਚੀਜ਼ ਉਹਨੂੰ ਦੇਈਦੀ ਆ। ਬਾਕੀ ਜਦੋਂ ਦੇ ਆਪਾਂ ਆਏ ਆ, ਆਪਾਂ ਪਹਿਲਾਂ ਆਏ ਸੀ, ਮਹਾਰਾਜ ਦੇ ਜਿਵੇਂ ਬਣਾਇਆ ਸੀਗਾ, ਬਹੁਤ ਮਤਲਬ ਅੱਗੇ ਤੋਂ ਬਹੁਤ ਸੋਹਣਾ ਡੇਰਾ ਬਣ ਗਿਆ। ਜਿਹੜੇ ਹੁਣ ਗੁਰੂ ਮਹਾਰਾਜ ਬੈਠੇ ਆ, ਉਹਨਾਂ ਨਾਲ ਉਹਨਾਂ ਨੇ ਬਹੁਤ ਸੋਹਣਾ ਡੇਰਾ ਬਣਾ ਦਿੱਤਾ। ਪਹਿਲਾਂ ਨੇ ਵੀ ਬਹੁਤ ਸੋਹਣਾ ਬਣਾਇਆ, ਵੱਡੇ ਮਹਾਰਾਜ ਨੇ ਵੀ ਜਿੰਨਾ ਉਦੋਂ ਉਦੋਂ ਸੀ ਉਸ ਟਾਈਮ ਤੇ ਉਹਨਾਂ ਨੇ ਬਣਾਇਆ। ਉਸ ਤੋਂ ਬਾਅਦ ਜਦੋਂ ਮਹਾਰਾਜ ਜੀ ਸ- ਸਾਡੇ ਗੁਰੂ ਮਹਾਰਾਜ ਜੀ ਆਏ, ਮਹਾਰਾਜ ਬੋਧਾਨੰਦ ਜੀ, ਉਹਨਾਂ ਨੇ ਵੀ ਜਿੰਨੀ ਦੇਰ ਉਹਨਾਂ ਨੇ ਵੀ ਬੜੀ ਤਰੱਕੀ ਕੀਤੀ। ਉਸ ਤੋਂ ਬਾਅਦ ਦੋ ਹਜ਼ਾਰ ਦਸ 'ਚ ਯੋਗੇਸ਼ਵਰਾਨੰਦ ਜੀ ਆਏ, ਇਹਨਾਂ ਨੇ ਵੀ ਹੁਣ ਤੱਕ ਜਿੰਨੀ ਅੱਗੇ ਹੋਰ ਵਿਵਸਥਾ ਬਣਾ ਸਕੇ ਉਨੀ ਵਿਵਸਥਾ ਬਣਾਈ। ਉਹਦੀ ਸੰਗਤ ਬਹੁਤ ਪਿਆਰ ਕਰਦੀ, ਆਪਾਂ ਵੀ ਬੜਾ ਪਿਆਰ ਕਰਦੇ, ਸੰਗਤ ਵੀ ਬਹੁਤ ਪਿਆਰ ਕਰਦੀ। ਹੁਣ ਕੁਛ ਹੈਗੇ ਆ ਜਿਹੜੇ ਆਪਾਂ ਜਿਨ੍ਹਾਂ ਨੂੰ ਮੈਸੇਜ ਦਿੰਦੇ ਆ ਵੀ ਆਪਣੇ ਨਾਲ ਹੈਲਪ ਕਰੋ ਆ ਕੇ ਲੰਗਰ ਦੇ ਵਿੱਚ, ਜਾਂ ਜਦੋਂ ਆਪਾਂ ਭੰਡਾਰੇ ਹੁੰਦੇ ਆ, ਕੋਈ ਦਾਲ ਚੌਲ ਜੋ ਵੀ ਛੱਡਣਾ, ਸਾਰੇ ਇਹਨਾਂ ਨੂੰ ਵਾਰਤੀ ਹੁੰਦੀ ਦੋ ਟਾਈਮ, ਉਹਦੇ ਵਿੱਚ ਇਹਨਾਂ ਨੂੰ ਮੈਸੇਜ ਦੇਈਦਾ ਵੀ ਅੱਜ ਤੁਸੀਂ ਕੱਲ੍ਹ ਨੂੰ ਆਉਣਾ, ਆਪਣੇ ਭੰਡਾਰਾ ਹੈ। ਫਿਰ ਸਾਰਾ ਆ ਕੇ ਜੋ ਵੀ ਪਿੰਡ ਦੀਆਂ ਬੀਬੀਆਂ ਆ ਕੇ ਆਪਣੇ ਨਾਲ ਹੈਲਪ ਕਰਦੀਆਂ ਵੀ ਜੋ। ਹਾਂਜੀ, ਇਨ ਬਸ ਮੇਰਾ ਇਹ ਸੰਦੇਸ਼ ਹੈ ਕਿ ਪਰਮਾਤਮਾ ਦਾ ਨਾਮ ਲੈਣਾ, ਮੈਡੀਟੇਸ਼ਨ ਕਰਨੀ, ਉਹਦੇ ਨਾਲ ਹੀ ਆਪਾਂ ਪਰਮਾਤਮਾ ਨੂੰ ਮਿਲਣਾ, ਹੋਰ ਬਾਕੀ ਕੋਈ ਚੀਜ਼ ਨਹੀਂ ਇੱਥੇ। ਓਕੇ, ਹਰੀਓਮ ਜੀ।